ਬੱਸ ਅਤੇ ਤੇਲ ਵਾਲੀ ਗੱਡੀ ਦੀ ਸਿੱਧੀ ਟੱਕਰ ਵਿੱਚ ਦੋ ਦਰਜਨਾਂ ਦੇ ਕਰੀਬ ਜ਼ਖਮੀ। ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਗਹਿਰੀ ਬੁੱਟਰ ਤੋਂ ਗੁਰੂਸਰ ਸੈਣੇਵਾਲਾ ਦੇ ਵਿਚਕਾਰ ਸੰਘਣੀ ਧੁੰਦ ਹੋਣ ਕਾਰਨ ਇੱਕ ਪ੍ਰਾਈਵੇਟ ਕੰਪਨੀ ਦੀ ਬੱਸ ਅਤੇ ਤੇਲ ਵਾਲੀ ਗੱਡੀ ਦੀ ਸਿੱਧੀ ਟੱਕਰ ਹੋਣ ਨਾਲ ਤਕਰੀਬਨ ਦੋ ਦਰਜਨ ਤੋਂ ਜ਼ਿਆਦਾ ਵਿਅਕਤੀ ਅਤੇ ਔਰਤਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲ ਦੀਆਂ ਐਂਬੂਲੈਂਸ ਅਤੇ ਸੰਗਤ ਸਹਾਰਾ ਸੇਵਾ ਸੰਸਥਾ ਦੀ ਐਂਬੂਲੈਂਸ ਰਾਹੀਂ ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਪਹੁੰਚਾਇਆ। ਮਿਲੀ ਜਾਣਕਾਰੀ ਅਨੁਸਾਰ ਇਹ ਹਾਦਸਾ ਸੰਘਣੀ ਧੁੰਦ ਕਾਰਨ ਹੋਇਆ ਅਤੇ ਦੱਸਣ ਮੁਤਾਬਿਕ ਨੈਸ਼ਨਲ ਹਾਈਵੇ ਦੀ ਇੱਕ ਸਾਈਡ ਬੰਦ ਹੋਣ ਕਰਕੇ ਵੀ ਦੱਸਿਆ ਜਾ ਰਿਹਾ ਸੀ, ਜਿਸ ਕਾਰਨ ਰਾਮਾ ਮੰਡੀ ਤੋਂ ਬਠਿੰਡਾ ਜਾ ਰਹੀ ਦੀਪ ਬੱਸ ਅਤੇ ਬਠਿੰਡਾ ਵੱਲੋਂ ਆ ਰਹੀ ਤੇਲ ਵਾਲੀ ਟੈਂਕੀ ਦੀ ਸਿੱਧੀ ਟੱਕਰ ਹੋ ਗਈ, ਜਿਸ ਵਿੱਚ ਸਵਾਰੀਆਂ ਦਾ ਚੀਕ ਚਿਹਾੜਾ ਪੈ ਗਿਆ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਅਤੇ ਰਾਹਗੀਰਾਂ ਵੱਲੋਂ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ ਅਤੇ ਜ਼ਖਮੀਆਂ ਨੂੰ ਵੱਖ-ਵੱਖ ਐਂਬੂਲੈਂਸਾਂ ਰਾਹੀਂ ਬਠਿੰਡਾ ਦੇ ਸਿਵਲ ਹਸਪਤਾਲ ਅਤੇ ਏਮਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। rangla punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।
ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ? ਕਿਹੜੀ ਬੱਸ ਤੇ? ਤੇ ਫਿਰ ਕੀ ਹੋਇਆ ਅੱਜ?
ਟਰੱਕ ਵਾਲੇ ਰੌਂਗ ਸਾਈਡ ਆ ਰਹੇ ਸੀ, ਬੱਸ ਦੇ ਮਾਰੇ।
ਧੁੰਦ ਕਿੰਨੀ ਕੁ ਸੀਗੀ?
ਧੁੰਦ ਬਹੁਤ ਸੀ।
ਸਵਾਰੀਆਂ ਕਿੰਨੇ ਕੁ ਜ਼ਖਮੀ ਹੋਈਆਂ?
ਵੀਹ ਪੱਚੀ ਵਾਲੀਆਂ ਸੀ।
ਸੀਟਰ ਸੀ ਗੱਡੀ ਗੱਡੀ ਕਿੰਨੀ ਸਵਾਰੀ ਕਿੰਨੀ ਸੀ ਗੱਡੀ 'ਚ?
Seater seater.
ਬਾਈ ਜੀ, ਕੀ ਨਾਮ ਹੈ ਤੁਹਾਡਾ? ਕਿੱਥੋਂ ਆ ਰਹੇ ਸੀ? ਕਿਹੜਾ
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਤੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ।
ਅੱਛਾ।
ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਟ- ਰਸਤੇ ਆ ਰਹੇ ਸੀਗੇ ਤੇ ਉਹ ਉਹ ਟੈਂਕਰ ਆ ਰਿਹਾ ਸੀਗਾ ਵਿੱਚ ਵੱਜਾ ਬੱਸ ਦੇ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੀ ਕੁ ਸਵਾਰੀ?
ਕਾਫੀ ਹੋ ਗਈ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
ਪੰਜਾਹ ਕੇ ਸੀਗੇ ਜਾਂ ਖੜੇ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ ਦਸ ਬਾਰਾਂ।
ਸਰ, ਕੀ ਨਾਮ ਹੈ ਤੁਹਾਡਾ? ਕਿਹੜੀ ਸੰਸਥਾ ਜੀ?
ਹਾਂਜੀ, ਮੇਰਾ ਨਾਮ ਸਿਕੰਦਰ ਆ, ਸੰਗਤ ਸਹਾਰਾ ਸੇਵਾ ਸੰਸਥਾ ਮਸ਼ਾਣਾ ਦਾ ਮੈਂ ਵਰਕਰ ਹਾਂ ਜੀ।
ਕੀ ਮਾਮਲਾ ਜਿਹੜਾ ਅੱਜ ਇਸ?
ਹਾਂਜੀ, ਥੋੜਾ ਸਮਾਂ ਪਹਿਲਾਂ ਸਾਡੇ ਕੋਲ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰੂਸਰ ਸੈਣੇਵਾਲਾ ਦੇ ਕੋਲ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਦੀਪ ਬੱਸ ਇੱਕ ਇੱਕ ਤੇਲ ਵਾਲੀ ਟੈਂਕੀ ਦੀ ਆਪਸ ਵਿੱਚ ਟੱਕਰ ਦੇਖਣ ਨੂੰ ਮਿਲੀ, ਜਿਹਦੇ ਵਿੱਚ ਕਾਫੀ ਗੰਭੀਰ ਜ਼ਖਮੀ ਲੋਕ ਮਿਲੇ।
ਕਿੰਨੇ ਕੁ ਤਕਰੀਬਨ ਹੋਣਗੇ?
ਦਰਜਨ ਦੇ ਕਰੀਬ ਹੋਣਗੇ ਜੀ, ਜਿਨ੍ਹਾਂ ਨੂੰ ਜਿਨ੍ਹਾਂ ਚੋਂ ਮੈਂ ਪੰਜ ਤੋਂ ਛੇ ਵਿਅਕਤੀ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ।
ਬੱਸ ਪਲਟੀ ਹੈ ਕਿ?
ਨਹੀਂ, ਆਮਣੇ ਸਾਹਮਣੇ ਟੱਕਰ ਹੋਈ ਹੈਗੀ।